ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਪੰਜਾਬ ਦੇ ਵਿੱਚ ਮਾਹੌਲ ਕਾਫੀ ਜ਼ਿਆਦਾ ਬਦਲ ਚੁੱਕਿਆ ਹੈ। ਗਰਮੀ ਵੱਲ ਮਾਹੌਲ ਵਧਣ ਦੇ ਕਾਰਨ ਜਿਹੜੇ ਹੁਣ ਦਿਨ ਦੇ ਹਾਲਾਤ ਨੇ, ਉਹ ਕਾਫੀ ਜ਼ਿਆਦਾ ਗਰਮੈਸ਼ ਵਾਲੇ ਹੋ ਚੁੱਕੇ ਨੇ। ਦਿਨ ਦੇ ਵਿੱਚ ਚੰਗੀ ਧੁੱਪ ਲੱਗਣ ਦੇ ਕਾਰਨ ਤਾਪਮਾਨ ਬਾਈ ਡਿਗਰੀ ਅਤੇ ਤੇਈ ਡਿਗਰੀ ਤੱਕ ਮੈਕਸੀਮਮ ਦੇਖਣ ਨੂੰ ਮਿਲ ਰਿਹਾ। ਪੰਜਾਬ ਦੇ ਵਿੱਚ ਅੱਜ ਰਿਕਾਰਡ ਤਾਪਮਾਨ ਬਾਈ ਪੁਆਇੰਟ ਤਿੰਨ ਡਿਗਰੀ ਦੇਖਣ ਨੂੰ ਮਿਲਿਆ, ਜੋ ਕਿ ਬਹੁਤ ਜ਼ਿਆਦਾ ਜ ਵੱਧ ਲੱਗ ਰਿਹਾ। ਨੋਰਮਲ ਦੇ ਨਾਲੋਂ ਪੰਜ ਡਿਗਰੀ ਤਾਪਮਾਨ ਜ਼ਿਆਦਾ ਦਰਜ ਕੀਤਾ ਗਿਆ ਐਵਰੇਜ ਤਾਪਮਾਨ ਨਾਲੋਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਐਵਰੇਜ ਤਾਪਮਾਨ ਪੰਜਾਬ ਦੇ ਵਿੱਚ ਅਠਾਰਾਂ ਡਿਗਰੀ ਤੱਕ ਦੇਖਿਆ ਜਾਂਦਾ ਸੀ, ਪਰ ਹੁਣ ਜਿਹੜਾ ਦਿਨ ਦਾ ਤਾਪਮਾਨ ਬਾਈ, ਸਾਢੇ ਬਾਈ ਡਿਗਰੀ ਦੇਖਣ ਦੇ ਕਾਰਨ ਕਾਫੀ ਜ਼ਿਆਦਾ ਚਿੰਤਾ ਵਾਲੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਇੰਨੀ ਜ਼ਿਆਦਾ ਗਰਮੀ ਜਨਵਰੀ ਮਹੀਨੇ ਵਿੱਚ ਹੋਣਾ ਕੋਈ ਚੰਗੀ ਗੱਲ ਨਹੀਂ ਹੈ। ਗੱਲ ਕਰਾਂਗੇ ਅੱਜ ਰਾਤ ਦੇ ਤਾਪਮਾਨ ਦੀ। ਦਿਨ ਦੇ ਹਾਲਾਤਾਂ ਨੂੰ ਦੇਖ ਕੇ ਰਾਤ ਦੇ ਕੀ ਅਨੁਮਾਨ ਲਗਾ ਰਹੇ ਨੇ, ਉਹ ਤੁਹਾਡੇ ਤੱਕ ਸਾਰੀ ਜਾਣਕਾਰੀ ਦੇਵਾਂਗੇ। ਕਿੱਥੇ ਧੁੱਪ, ਬੱਦਲਵਾਈ ਅਤੇ ਮੀਂਹ ਦਾ ਅਸਰ ਕਿਵੇਂ ਦਾ ਰਹੇਗਾ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਸਨ, ਕਮੈਂਟ ਕਰਕੇ ਦੱਸ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ। ਇਮੇਜ ਤੋਂ ਕਲੀਅਰ ਹੈ ਕਿ ਪੰਜਾਬ ਦਾ ਮੌਸਮ ਬੱਦਲਵਾਈ ਤੋਂ ਰਹਿਤ ਹੈ। ਕਿਸੇ ਤਰੀਕੇ ਦੀ ਵੀ ਬੱਦਲਵਾਈ ਪੰਜਾਬ ਦੇ ਉੱਪਰ ਬਣਦੀ ਦਿਖਾਈ ਨਹੀਂ ਦੇ ਰਹੀ, ਜਿਸ ਤੋਂ ਕਿ ਉਮੀਦਾਂ ਲੱਗ ਰਹੀਆਂ ਨੇ ਕਿ ਪੰਜਾਬ ਦਾ ਮੌਸਮ ਅੱਜ ਰਾਤ ਠੀਕ ਠਾਕ ਬਣਿਆ ਰਹੇਗਾ। ਤਾਪਮਾਨ ਜਿਹੜੇ ਦਸ ਡਿਗਰੀ ਤੱਕ ਰਹਿਣ ਦੀ ਉਮੀਦ ਹੈ ਜ਼ਿਆਦਾਤਰ, ਅਤੇ ਪੱਛਮੀ ਹਵਾ ਲਗਾਤਾਰ ਚੱਲ ਚੱਲਦੀ ਰਹੇਗੀ, ਜਿਸ ਦੇ ਨਾਲ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਵੀ ਰਾਤ ਦੇ ਸਮੇਂ ਹੋਵੇਗਾ। ਅੱਜ ਬੱਦਲੀ ਸਿਸਟਮ ਦੀ ਗੈਰ ਮੌਜੂਦਗੀ ਕਾਰਨ ਸਾਨੂੰ ਉਮੀਦ ਹੈ ਕਿ ਪੰਜਾਬ ਦਾ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਮੌਸਮ ਵਿਭਾਗ ਵੱਲੋਂ ਹੁਣ ਦੁਬਾਰਾ ਤੋਂ ਧੁੰਦ ਦੇ ਅਲਰਟ ਜਾਰੀ ਹੋਏ ਨੇ, ਕਿਉਂਕਿ ਜਿਹੜੀ ਇੱਕ ਹਵਾ ਉੱਤਰ ਪੱਛਮੀ ਦਿਸ਼ਾ ਤੋਂ ਚੱਲੀ ਹੈ, ਇਸ ਦੇ ਕਾਰਨ ਇੱਕ ਠੰਡਾ ਜਿਹਾ ਮਾਹੌਲ ਪੰਜਾਬ ਦੇ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਰਿਹਾ। ਡੈਂਸ ਫੋਗ ਦੀ ਉਮੀਦ ਕੀਤੀ ਜਾ ਰਹੀ ਹੈ ਪੰਜਾਬ ਦੇ ਉੱਤਰੀ ਹਿੱਸੇ, ਯਾਨੀ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਦੇ ਇਲਾਕੇ ਦੇ ਵਿਚਕਾਰ, ਅਤੇ ਥੋੜ੍ਹਾ ਜਿਹਾ ਪੰਜਾਬ ਦੇ ਪੂਰਬੀ ਹਿੱਸੇ, ਰੂਪਨਗਰ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ, ਇਹਨਾਂ ਦੇ ਵਿਚਕਾਰ ਥੋੜ੍ਹੇ ਬਹੁਤੇ ਕਿਸੇ ਕਿਸੇ ਇਲਾਕੇ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ। ਪਰ ਜਿਹੜੀ ਧੁੰਦ ਦਾ ਅਸਰ ਹੈ, ਲਗਭਗ ਅੱਜ ਰਾਤ ਅੱਧ ਰਾਤ ਤੋਂ ਬਾਅਦ ਹੀ ਦੇਖਣ ਨੂੰ ਮਿਲੇਗਾ, ਜਾਣੀ ਕਿ ਤੜਕੇ ਹੁੰਦੇ ਦੇਖਣ ਨੂੰ ਮਿਲੇਗਾ। ਦਿਨ ਦੇ ਸਮੇਂ ਅਜਿਹੀ ਕੋਈ ਵੱਡੀ ਗਤੀਵਿਧੀ ਹੁੰਦੀ ਦਿਖਾਈ ਨਹੀਂ ਦੇ ਰਹੀ। ਮੌਸਮ ਜ਼ਿਆਦਾਤਰ ਸਾਫ਼ ਹੀ ਬਣੇ ਰਹਿਣਗੇ। ਮੇਨ ਗੱਲ ਕਰਾਂਗੇ ਸਿਸਟਮ ਦੀ, ਤਾਂ ਮੀ ਤੁਸੀਂ ਦੇਖ ਸਕਦੇ ਹੋ ਕਿ ਪਹਾੜੀ ਖੇਤਰਾਂ ਵਿੱਚ ਲਗਾਤਾਰ ਸਿਸਟਮ ਬਣ ਰਹੇ ਨੇ, ਜਿਸ ਦੇ ਨਾਲ ਉਮੀਦ ਇਹ ਹੈ ਕਿ ਮੌਸਮ ਸਾਫ਼ ਬਣਿਆ ਰਹੇਗਾ, ਚੰਗੀ ਠੰਡੀ ਹਵਾ ਪੰਜਾਬ ਵੱਲ ਆਉਂਦੀ ਰਹੇਗੀ। ਪਰ ਇਹ ਜਿਹੜੀ ਗਰਮੀ ਵਾਲਾ ਮਾਹੌਲ ਹੈ, ਇਹ ਜ਼ਿਆਦਾ ਦਿਨ ਨਹੀਂ ਹੈ। ਉਨੱਤੀ ਤਰੀਕ ਤੋਂ ਬਾਅਦ ਇੱਕ ਸਿਸਟਮ ਪੰਜਾਬ ਵੱਲ ਐਂਟਰ ਕਰ ਰਿਹਾ, ਜੋ ਕਿ ਤੁਹਾਨੂੰ ਹਜੇ ਫਿਲਹਾਲ ਪੱਛਮੀ ਇਲਾਕੇ ਵਿੱਚ ਦਿਖਾਈ ਦੇ ਰਿਹਾ। ਇਹ ਸਿਸਟਮ ਪੰਜਾਬ ਵੱਲ ਆਉਣਗੇ, ਗਰਮੀ ਕਰਨਗੇ, ਠੰਡ ਦੇ ਹਾਲਾਤ ਜਿਹੜੇ ਨੇ ਉਹ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇਣਗੇ। ਠੰਡ ਵਧੇਗੀ, ਗਰਮੀ ਘਟੇਗੀ, ਕਿਉਂਕਿ ਮੀਂਹ ਦੀ ਗਤੀਵਿਧੀ ਤੀਹ, ਇਕੱਤੀ, ਇੱਕ, ਦੋ, ਯਾਨੀ ਕਿ ਇਸ ਮਹੀਨੇ ਦੇ ਆਖਰੀ ਦੋ ਦਿਨ ਅਤੇ ਫਰਵਰੀ ਦੇ ਦੋ ਦਿਨ ਪਹਿਲੇ, ਉਹਨਾਂ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਫਰਵਰੀ ਦੇ ਅਗਲੇ ਹਫ਼ਤੇ ਦੇ ਵਿਚਕਾਰ, ਯਾਨੀ ਕਿ ਪਹਿਲੇ ਹਫ਼ਤੇ ਦੇ ਵਿਚਕਾਰ ਸਾਨੂੰ ਬਹੁਤ ਸਾਰੀ ਗਤੀਵਿਧੀਆਂ ਮੀਂਹ ਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇਹ ਸੀ ਜੀ update ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ, ਜੋ ਕਿ ਅੱਜ ਰਾਤ ਦੀ ਹੈ। ਤੁਹਾਡੇ ਇਲਾਕੇ ਦੇ ਕੀ ਕਮੈ- ਹਾਲਾਤ ਨੇ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।